ਉਹ ਤੋਂ ਸਿੱਧਾ ਮਾਰ ਲਾਵਾਂਗੇ ਜਿਵੇਂ ਪੂਰਾ ਟੌਪ ਦਾ।
ਹਾਂ।
ਲੱਗ ਗਿਆ, ਉਹ ਤੋਂ ਚਵਾਂਜ ਗਿਆ ਲਾਵਾਂਗੇ ਕਰਮ ਤੋਂ ਗਾਏ ਤੋਂ ਤੇ ਕਾਇ ਲੱਗ ਗਿਆ।
ਆ ਨਹੀਂ ਬਈ, ਇੱਥੇ ਮਿੱਤਰੋ ਜਾਨਵਰ ਕਿਸੇ ਦਿਨ ਕਰਾਵਾਂਗੇ ਸ਼ੌਂਕ ਸਾਰਿਆਂ ਦਾ, ਕਿਤੇ ਕਿਤੇ ਵਿਹਲੇ। ਚੈਨਲ ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਤੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮਿੱਤਰੋ, ਲੈ ਜਾਲ ਲੈ ਕੇ ਆਏ ਆਪਾਂ ਨੈਟ ਲਾਉਣ ਵਾਸਤੇ, ਤੇ ਦੇਖ ਕੇ ਦੱਸਿਓ ਵੀ ਤੁਹਾਨੂੰ ਕਿਵੇਂ ਲੱਗਦਾ, ਸਹੀ ਹੈ ਜਾਂ ਕਿਵੇਂ ਹੈ। ਠੀਕ ਹੈ, ਤੇ ਇਹ ਸਾਰਾ ਆਪਾਂ ਇੱਥੋਂ ਕਵਰ ਕਰਾਂਗੇ, ਚੁਬਾਰੇ ਤੋਂ ਨਾਲ ਆਹ ਕੰਧ ਤੱਕ। ਠੀਕ ਹੈ, ਤੇ ਦੇਖਦੇ ਆਪਾਂ ਕੀ ਹਿਸਾਬ ਕਿਤਾਬ ਲੱਗਦਾ। ਇਹ ਹੈਗਾ 15 ਫੁੱਟ ਹਨਾ ਕਿ 10 ਫੁੱਟ ਹੈ?
10 ਫੁੱਟ ਉਚਾਈ ਚ ਹੈ, 100 ਫੁੱਟ ਲੰਬਾਈ।
10 ਫੁੱਟ ਲੰਬਾਈ ਹੈ ਤੇ 100 ਫੁੱਟ ਚੌੜਾਈ ਹੈ ਮਿੱਤਰੋ। ਐਂ ਕਰ, ਪਹਿਲਾਂ ਗੱਲ ਸੁਣ ਮੇਰੀ।
ਆ ਦੋ ਚੀਜ਼ਾਂ ਹੋ ਜਾਣਗੀਆਂ।
ਯਾਰ ਸ਼ੁਰੂਆਤ ਕੀ, ਮੇਰੀ ਗੱਲ ਸੁਣ, ਤੂੰ ਗੱਲ ਨਹੀਂ ਸਮਝਿਆ ਯਾਰ, ਮਿਸਤਰੀ ਬੰਦਾ ਤੂੰ ਸਾਡਾ।
ਮੈਂ ਭੈਣ ਚੋ ਲੋਕਾਂ ਦੇ ਬੰਗਲੇ ਬਣਾ ਤੇ ਤੁਸੀਂ ਮੈਨੂੰ ਬਹੁਤ ਬਣਾਈ ਜਾਂਦੇ।
ਹਾਂ।
ਜੇ ਇਹਨੂੰ ਨਾ ਪਹਿਲਾਂ ਇੱਥੋਂ ਲਾ ਕੇ ਇਹਨੂੰ ਇੱਥੋਂ ਨਾ ਬੰਨੋ, ਇਹਨੂੰ ਇੱਕ ਨੂੰ ਬਣਾਓ ਪਹਿਲਾਂ, ਫਿਰ ਇਹ ਦੂਜਾ ਬਣਾ।
ਲੈ ਮਿੱਤਰੋ, ਲੱਗੇ ਆ ਲਾਉਣ ਜਾਲ ਦਾ, ਕਰਦੇ ਅੱਜ ਸੈਟਿੰਗ। ਤੇ ਮਿਸਤਰੀ ਸਾਹਿਬ ਆਏ ਨੇ ਗੁਰਦੀਪ ਰੋਜ਼ਾਂ ਵਾਲੀ ਵਾਲਾ ਹੈਂ, ਸਪੈਸ਼ਲ ਮਿਸਤਰੀ ਬੁਲਾਇਆ ਮਿੱਤਰੋ ਰੋਜ਼ਾਂ ਵਾਲੀ ਤੋਂ।
ਕਰਿਆ ਕੀ ਆ ਪੈਰਾਂ ਦੀ ਕਿਤੇ ਬਹੁਤ ਆ ਬਈ ਇਹਨਾਂ ਦੇ।
ਮੈਂ ਕਹਿਣਾ ਵਾਧੂ ਯਾਰ।
ਬਹੁਤ ਐਡਵਾਂਸ।
ਇਹ ਤਾਂ ਸਮਝਦਾ ਨਹੀਂ। ਇੱਧਰ ਆ ਤੂੰ ਬਈ, ਇੱਧਰ ਚੜੀ।
ਫਿਕਸ ਕਰਦਾ।
ਪਈ ਤੂੰ ਕੋਈ ਨਾ, ਜਾਲ 'ਚ ਨਹੀਂ ਫਸਣ ਦਿੰਦੇ, ਚੱਲ।
ਉਹ ਮੈਂ ਗਾਡਰ ਪਾਏ ਹੋਏ ਨੇ ਯਾਰ ਕੰਧਾਂ ਤੇ।
ਉਹ ਯਾਰ ਗਾਡਰ ਤਾਂ ਪਾਏ ਨੇ ਬਈ, ਡਰ ਲੱਗਦਾ ਆ। ਆ ਲੈ, ਮੱਛੀ ਤਾਂ ਆਈ ਨਹੀਂ ਜਾਲ 'ਚ, ਬਾਲਟੀ ਫਸ ਗਈ, ਹਟ ਜਾ।
ਆ ਚੱਕ ਕੇ ਭਰਾ ਵਧੀਆ ਜਾਲ ਦੀ।
ਨਹੀਂ ਨਹੀਂ, ਪਏ ਰਹਿਣ ਦੇ, ਪਏ ਰਹਿਣ ਦੇ, ਚੱਲ।
ਉਹ ਤੋਂ ਕੱਢ ਓਏ।
ਥੱਲੇ ਧਾਰੇ ਨੂੰ।
ਮੈਂ ਬਾਹਲਾ ਕੁਛ ਪਿਆ ਉੱਥੋਂ, ਮੈਨੂੰ ਆਖੇ ਬਾਂਸ।
ਓਕੇ ਆ।
ਪਾਤਾ ਇੱਧਰ ਗੁੰਜੇ ਜਮਣ ਦੇ ਨਾਲ।
ਨਹੀਂ। ਓਹੋ।
ਉਹ ਐ ਨਹੀਂ ਬੰਦੀ।
ਚੱਲ।
Gill.
ਇਹ ਤਾਂ ਹੋਰ ਹਿਸਾਬ ਕਰੀ ਜਾਂਦਾ ਮੈਨੂੰ ਪਤਾ। ਐ ਕਿਵੇਂ, ਪਹਿਲਾਂ ਆਪਾਂ ਉੱਪਰਲਾ ਪਾਸਾ ਮਿਲ ਲਈਏ, ਥੱਲੜਾ ਤਾਂ ਨਾਲ ਆਪੇ ਹੀ ਆਜੂ।
ਆਪੀ ਕਾਹਨੂੰ ਆ ਜੂ।
ਯਾਰ ਆ ਜੂਗਾ ਨਾਲ, ਐ ਥੋੜੀ।
ਫੋਨ ਦੇ ਉੱਪਰ ਰੱਖ।
ਜਾਲ ਦਾ ਫਰਕ ਪੈਂਦਾ। ਚੱਲ ਖਿੱਚ।
ਉਹ ਇਹਨੂੰ ਸਮਾਨ ਨੂੰ ਵਿਚਾਲੇ ਕਰ ਦੇ।
ਲੈ ਹੋ ਗਿਆ ਤਾਂ, ਬਸ ਪਿਆ ਰਹਿਣ ਦੇ ਤਾਂ, ਇਹ ਤਾਂ ਕੱਟ ਕੱਟ ਪਤਾ ਹੈ। ਕਰਾਂਗੇ ਇਹਨੂੰ ਪੂਰਾ ਕਵਰ ਕਰਕੇ ਤੇ ਉੱਪਰਲੀ ਛੱਤ ਆਪਣੀ ਪੂਰੀ ਆਜੂ। ਆ ਗੋਲਾ ਆਪਣਾ ਹੀ ਹੈ ਰੱਤਾ, ਰੱਤਿਆਂ ਦਾ ਸ਼ੌਕੀਨ ਆ ਮੁੰਡਾ ਆਪਣੇ ਕੋਲੇ ਖੜਾ।
ਗੈਰ ਇਹਨੂੰ ਫੜਾ ਦਾਂਗੇ ਉਹ ਲਾ ਲਾ।
ਜਾਨਵਰ।
ਉਹ ਬੋਤਲ ਜੀ ਕੱਢੋ ਇਹਨੂੰ, ਫੇਰ ਲੈ ਲਈ।
ਆ ਡਿੱਗੂ ਉਹਨਾਂ ਦੇ ਉਹ ਤੋਂ ਸਿੱਧਾ ਬਾਂਸ ਲਾਵਾਂਗੇ ਜਮਾ ਪੂਰਾ ਟੌਪ ਦਾ।
ਹਾਂ।
ਲੱਗ ਗਿਆ। ਉਹ ਤੋਂ ਇੱਕ ਬਾਂਸ ਦੀ ਐਂ ਲਾਵਾਂਗੇ ਕਰਨ ਤੋਂ ਉਧਰ ਆਏ, ਉਹ ਤੋਂ ਇੱਕ ਐਂ ਲੱਗ ਗਿਆ। ਇੱਕ ਬਾਂਸ ਦੇ ਵਿਚਾਲੇ ਪਾ ਦੀ ਇਸ ਰੋਟਾ ਵੀ ਵਿਚਾਲੋਂ ਐ ਨਾ ਚਮਕੇ। ਕਈ ਵਾਰ ਬਿੱਲੀ ਚੜ ਜੇ ਨਾ ਉੱਤੇ, ਉਹ ਦਬੂਗਾ ਫਿਰ ਵਿਚਾਲੋਂ। ਬਿੱਲੀ ਕਈ ਵਾਰ ਉੱਤੋਂ ਛਾਲ ਵੀ ਮਾਰ ਸਕਦੀ ਹੈ।
ਤੇ ਜੇ ਬਿੱਲੀ ਵਿੱਚ ਆਈ ਵੀ ਤਾਂ ਉਹ ਫਸੂਗੀ ਇਹਦੇ ਚ। ਇਹ ਤਾਂ ਹੈ ਨਹੀਂ ਵੀ ਕਬੂਤਰ ਲੈ ਜਾਊ, ਜਿੱਥੇ ਡਿੱਗ ਪਈ ਉੱਥੇ ਹੀ ਫਸੂ।
ਉਹ ਐ ਨਹੀਂ ਮੈਂ ਕਹਿੰਦਾ ਬਈ ਉੱਤੋਂ ਇੱਕਦਮ ਡਿੱਗੀ ਐ ਜਾਨਵਰਾਂ ਨੂੰ
ਹਾਂ, ਇੰਨਾ ਤਾਂ ਆਉਂਦਾ ਨਹੀਂ ਬਿੱਲ ਖਾਨਾ ਇੱਥੇ।
ਕਈ ਵਾਰ ਹੁੰਦਾ ਹੁੰਦਾ ਕੋਈ ਇੱਕਦਮ ਹੁੰਦਾ। ਸਾਹਮਣੇ ਜੀ।
ਤੈਨੂੰ ਦਿਖਾਵਾਂ।
ਹਾਂ, ਕਿਵੇਂ?
ਆ ਲੱਗ ਰਿਹਾ ਬੈਠਣ ਮਿੱਤਰੋ ਜਾਨਵਰ ਆਪਣੇ
ਹੈਲੋ।
ਪਿੰਡ ਲਾਏ ਆ। ਇੱਕ ਬਚਾ ਗਿਆ ਬੈ ਬਈ, ਇੱਕ ਹੋ ਜਾਂਦਾ। ਠੀਕ ਹੈ, ਇਹ ਲਾਏ ਹੋਏ ਨੇ ਪਿੰਡ ਆਪਾਂ ਦਾਤੇ ਬਸ ਬਈ ਧੂਰੀ ਕੋਲੇ।
ਹੈਂ,
ਦੋ ਥਾਂ ਤੇ ਨੇ ਜਾਨਵਰ ਐਤਕੀ।
ਕਿਵੇਂ?
ਆ ਜਾਂਦੇ ਨੇ ਅੰਦਰ ਮਿੱਤਰੋ।
ਠੀਕ ਹੈ, ਵਧੀਆ, ਓਕੇ, ਸੈੱਟ ਹੈ।
ਠੀਕ ਹੈ,
ਠੀਕ ਹੈ ਫਿਰ।
ਦੋ ਥਾਂ ਦੇ ਨੇ ਕਬੂਤਰ ਆਪਣੇ।
ਮੈਂ ਤੁਹਾਨੂੰ ਉੱਧਰ ਪਰਮਾਤਮਾ ਦੀ ਸਭ ਕੁਛ
ਕਰਾਈਏ ਦਰਸ਼ਨ। ਕਿੱਥੇ ਆ ਬੱਚਾ ਜਾ ਉਹ ਕਰਦੇ ਸੀ ਆ ਨਹੀਂ ਬਈ ਇੱਥੇ ਮਿੱਤਰੋ ਜਾਨਵਰ। ਕਿਸੇ ਦਿਨ ਕਰਾਵਾਂਗੇ ਸ਼ੌਂਕ ਸਾਰਿਆਂ ਦਾ, ਜਿੱਦੇ ਕਿਤੇ ਵਿਹਲੇ ਹੋਏ।
ਆਹ ਹਵਾ ਚੀਜ਼ ਕੀ ਕੋਈ ਹਰਕਤ ਨਹੀਂ ਕਰਦਾ ਇਹ ਆਪਣੀ।
ਦੋ ਥਾਂ ਦੇ ਨੇ ਜਾਨਵਰ ਆਪਣੇ, ਇੱਕ ਪਿੰਡ ਨੇ ਦਾਤੇ ਵਾਸ, ਇੱਕ ਬੁਢਲਾਡੇ ਨੇ, ਉੱਥੇ ਵੀ ਪਾਵਾਂਗੇ।
ਬਾਂਸ ਵੇਖ ਲੈ, ਇੱਥੋਂ ਮਿਲ ਲਈ ਕਿੰਨੇ ਕੀਤਾ ਹੈਗਾ, ਮੈਂ ਤੁਹਾਨੂੰ ਦੱਸ ਹੀ ਦਿੰਦਾ ਕਿੰਨੇ ਇਹ 150 ਦਾ ਬਾਂਸ ਇੱਕ ਪੈਂਦਾ, 1000 ਰੁਪਏ ਪਾਊਗਾ ਯਾਰ ਸਾਰਾ ਹੈ।
15 ਇੱਕ ਬੱਚਾ ਆ ਗਿਆ ਬਈ, ਇਹ ਹਿੱਲੇ ਸੀ ਘਰੋਂ ਆ ਜਾਂਦਾ।
ਹੈ ਉਹ ਤਾਂ ਕਮਰੇ ਵਾਂਗੂ ਬਣੂਗਾ ਜਮਾ ਚੌਰਸ।
ਸੋਹਣਾ ਵੀ ਲੱਗੂਗਾ ਫਿਰ।
ਹਾਂ।